ਲੱਗਦਾ ਕਿ ਤੁਹਾਡੇ ਛਿੰਦੇ ਪੁੱਤ ਦੀ ਕਮੀ ਕਿਤੇ ਨਾ ਜਸਪ੍ਰੀਤ ਪੂਰੀ ਕਰੇਗਾ, ਜਿਸ ਤਰੀਕੇ ਨਾਲ ਉਹਨੇ ਕਿਹਾ ਕਿ ਮੈਂ ਉਹਨਾਂ ਦਾ ਇੱਕ ਪੁੱਤ ਹੋਰ ਬੈਠਿਆ ਕਨੇਡਾ।
ਪੁੱਤ ਕਿਹਾ ਉਹਨਾਂ ਨੇ ਫਿਰ।
ਗੱਲ ਹੋਈ ਸੀ ਤੁਹਾਡੀ ਗੱਲ ਹੋਈ ਸੀ ਹੁਣ?
ਹਾਂ ਹਾਂ, ਗੱਲ ਹੋਈ ਹੈ, ਬਹੁਤ ਗੱਲ, ਬਹੁਤ ਚੰਗੀ ਗੱਲ ਕਰੀ ਹੈ ਉਹਨੇ, ਸਾਨੂੰ ਹੌਸਲਾ ਹੋ ਗਿਆ ਉਹਦਾ। ਦੁਨੀਆ ਤੇ ਚਲੇ ਗਿਆ, ਉਹਨੇ ਤਾਂ ਮੁੜ ਕੇ ਨਹੀਂ ਆਉਣਾ ਹੈਗਾ। ਵੀ ਸਾਨੂੰ ਉਹਦਾ ਇੰਨਾ ਹੌਸਲਾ ਹੋ ਗਿਆ ਗੱਲ ਕਰਕੇ ਵੀ ਹੈ ਵੀ ਉਹੋ ਜਿਹੀ ਤਾਂ ਉਹਦੇ ਵਰਗੀ ਉਹ ਸ਼ਕਲ ਤੀ।
ਕਈ ਲੋਕ ਇੱਦਾਂ ਦੇ ਵੀ ਨੇ ਜਿਹੜੇ ਜਿੰਦੇ ਜੀ ਤਾਂ ਯਾਰੀ ਨਿਭਾਉਂਦੇ ਹੀ ਨੇ ਤੇ ਆਪਣੇ ਦੋਸਤ ਦੇ ਦੁਨੀਆ 'ਚ ਜਾਣ ਤੋਂ ਬਾਅਦ ਵੀ ਯਾਰੀ ਲਈ ਮਿਸਾਲ ਬਣਦੇ ਨੇ।
ਸਾਡਾ ਪੁੱਤੇ ਸਮਝ ਛਿੰਦੇ ਦੇ ਨਾਲ ਦਾ, ਜਿਹੋ ਜਿਹਾ ਛਿੰਦਾ ਤਾਂ ਉਹੋ ਜਿਹੀ ਇਹ ਸਾਨੂੰ ਜੋ ਕੁਛ ਨੇ ਸਾਨੂੰ ਖੁਸ਼ੀ ਤੇ ਆਪਣਾ ਖਰਚੇ ਵਾਸਤੇ ਭੇਜਿਆ।
ਦੁਨੀਆ ਦੇ ਵਿੱਚ ਯਾਰੀ ਦੇ ਨਾਮ ਤੇ ਬਹੁਤ ਲੋਕ ਗੱਲਾਂ ਕਰਦੇ ਨੇ ਕਿ ਮੇਰੀ ਯਾਰੀ ਬਹੁਤ ਪੱਕੀ ਹੈ, ਮੇਰਾ ਦੋਸਤ ਬਹੁਤ ਪੱਕਾ ਹੈ, ਪਰ ਜਦੋਂ ਉਸ ਦੋਸਤ ਦੇ ਉੱਤੇ ਮੁਸ਼ਕਲ ਆ ਜਾਵੇ, ਕੋਈ ਮਾੜਾ ਸਮਾਂ ਆ ਜਾਵੇ, ਤਾਂ ਦੋਸਤ ਦੋਸਤ ਕਿੰਨਾ ਦਾ ਸਾਥ ਦਿੰਦਾ ਹੈ। ਤਾਂ ਅੱਜ ਕੱਲ੍ਹ ਦੋਸਤੀ ਬਾਰੇ ਕਈ ਲੋਕਾਂ ਨੂੰ ਪਤਾ ਹੀ ਹੈ ਕਿ ਮੁਸ਼ਕਲ ਸਮੇਂ ਦੇ ਵਿੱਚ ਹਰ ਬੰਦਾ ਹੱਥ ਪਿੱਛੇ ਖਿੱਚ ਲੈਂਦਾ ਹੈ, ਪਰ ਕਈ ਲੋਕ ਇੱਦਾਂ ਦੇ ਵੀ ਨੇ ਜਿਹੜੇ ਜਿੰਦੇ ਜੀ ਤਾਂ ਯਾਰੀ ਨਿਭਾਉਂਦੇ ਹੀ ਨੇ ਤੇ ਆਪਣੇ ਦੋਸਤ ਦੇ ਦੁਨੀਆ 'ਚ ਜਾਣ ਤੋਂ ਬਾਅਦ ਵੀ ਯਾਰੀ ਲਈ ਮਿਸਾਲ ਬਣਦੇ ਨੇ। ਇੱਕ ਇੱਦਾਂ ਦੀ ਸਟੋਰੀ ਤੁਹਾਨੂੰ ਦਿਖਾਉਣ ਜਾ ਰਹੀ ਹਾਂ। ਇੱਕ ਦੋਸਤ ਨੇ ਆਪਣੇ ਦੋਸਤ ਦੀ ਦੁਨੀਆ ਜਾਣ ਤੋਂ ਬਾਅਦ ਮਦਦ ਕਰਨ ਵਾਸਤੇ ਅੱਗੇ ਆਇਆ, ਭਾਵੇਂ ਕਿ ਉਹ ਵਿਦੇਸ਼ ਦੇ ਵਿੱਚ ਰਹਿ ਰਿਹਾ। ਮੈਂ ਗੱਲ ਕਰ ਰਿਹਾ ਅੱਜ ਪਿੰਡ ਦੁੱਲੂਆਂ ਦੇ ਵਿੱਚ ਪਹੁੰਚੇ ਹੋਏ ਹਾਂ, ਨਿਊ ਚੰਡੀਗੜ੍ਹ ਦਾ ਪਿੰਡ ਹੈ। ਪਿਛਲੇ ਦਿਨੀ ਤੁਸੀਂ ਦੇਖੀ ਹੋਊਗੀ ਖਬਰ, ਇੱਕ ਇਕੱਤੀ ਬੱਤੀ ਸਾਲ ਦਾ ਵਿਅਕਤੀ ਜੋ ਕਿ ਵਿਆਹਿਆ ਹੋਇਆ ਸੀ, ਆਪਣੇ ਸਹੁਰੇ ਪਰਿਵਾਰ ਤੋਂ ਤੰਗ ਪਰੇਸ਼ਾਨ ਹੋ ਕੇ ਉਸਨੇ ਰੋਪੜ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਸੀ, ਜਿਸ ਤੋਂ ਬਾਅਦ ਜਾ ਕੇ ਸੱਤ ਅੱਠ ਦਿਨ ਬਾਅਦ ਉਸ ਨੌਜਵਾਨ ਦੀ ਲਾਸ਼ ਮੰਡੀ ਗੋਬਿੰਦਗੜ੍ਹ ਦੇ ਨਜ਼ਦੀਕ ਤੋਂ ਮਿਲੀ ਸੀ। ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਹੈ, ਪਰ ਪਰਿਵਾਰ ਦੀ ਹਾਲਤ ਬੜੀ ਖਸਤਾ ਹੈ। ਭੋਗ ਵੀ ਪਾਉਣਾ ਹੈ ਉਸ ਨੌਜਵਾਨ ਦਾ, ਤਾਂ ਪੂਰਾ ਪਿੰਡ ਸਾਥ ਦੇ ਰਿਹਾ ਹੈ, ਪਰ ਕਿਤੇ ਨਾ ਕਿਤੇ ਜੋ ਕਨੇਡਾ ਬੈਠਿਆ ਉਸ ਵਿਅਕਤੀ ਦਾ ਦੋਸਤ ਹੈ, ਉਸਨੇ ਜਦੋਂ ਸਾਡੇ ਚੈਨਲ ਨਾਲ ਸੰਪਰਕ ਕੀਤਾ, ਫੋਨ ਕੀਤਾ, ਤਾਂ ਬੜਾ ਭਾਵੁਕ ਹੋਇਆ ਕਿ ਉਹਦਾ ਜਿਗਰੀ ਯਾਰ ਦੁਨੀਆ ਚਲਾ ਗਿਆ। ਤਾਂ ਉਸ ਕਨੇਡਾ ਬੈਠੇ ਦੋਸਤ ਨੇ ਆਪਣੇ ਦੋਸਤ ਦੇ ਪਰਿਵਾਰ ਵਾਸਤੇ ਸੇਵਾ ਭੇਜੀ ਹੈ ਇੱਕੀ ਹਜ਼ਾਰ ਰੁਪਈਆ, ਕਿ ਮੈਂ ਆਪਣੇ ਵੱਲੋਂ ਜਿੰਨਾ ਮੇਰੇ ਤੋਂ ਸਰਦਾ ਹੈ, ਜਿੰਨਾ ਮੇਰੀ ਆਮਦਨ ਹੈ, ਮੈਂ ਉਸ ਮੁਤਾਬਕ ਸੇਵਾ ਕਰਨਾ ਚਾਹੁੰਦਾ ਆਪਣੇ ਦੋਸਤ ਦੇ ਪਰਿਵਾਰ ਦੀ। ਬਹੁਤ ਘੱਟ ਲੋਕ ਹੁੰਦੇ ਨੇ, ਬਹੁਤ ਘੱਟ ਦੋਸਤ ਹੁੰਦੇ ਨੇ ਜਿਹੜੇ ਆਪਣੇ ਦੋਸਤ ਦੇ ਜਾਣ ਤੋਂ ਬਾਅਦ ਵੀ ਇਸ ਤਰੀਕੇ ਦੀ ਮਦਦ ਕਰਦੇ ਨੇ। ਸਾਡੇ ਨਾਲ ਬਾਪੂ ਜੀ ਨੇ ਜਿਨ੍ਹਾਂ ਦਾ ਪੁੱਤ ਪਿਛਲੇ ਦਿਨੀ ਰੋਪੜ ਨਹਿਰ ਦੇ ਵਿੱਚ ਆਪਣੇ ਆਪਣੇ ਜੀਵਨ ਲੀਲਾ ਸਮਾਪਤ ਕਰ ਗਿਆ ਸੀ। ਬਾਪੂ ਜੀ, ਬਹੁਤ ਮਾੜਾ ਸਮਾਂ ਤੁਹਾਡੇ 'ਤੇ ਚੱਲ ਰਿਹਾ ਹੈ। ਪੁੱਤ, ਜਵਾਨ ਪੁੱਤ ਜਿਹੜਾ ਦੁਨੀਆ ਚਲਾ ਗਿਆ, ਉਹ ਵੀ ਨਹਿਰ 'ਤੇ ਛਾਲ ਮਾਰ ਕੇ। ਪਰ ਅੱਜ ਜਿਸ ਤਰੀਕੇ ਨਾਲ ਹਾਲਤ ਹੈ, ਤੁਹਾਡੀ ਪਰਿਵਾਰ ਦੀ ਵੀ ਹਾਲਤ ਹੈ, ਤਾਂ ਤੁਹਾਡੇ ਛਿੰਦਾ ਪੁੱਤ ਜਿਹੜਾ ਉਸਦਾ ਦੋਸਤ ਕਨੇਡਾ ਵਿੱਚ ਰਹਿੰਦਾ ਹੈ, ਉਸ ਵੱਲੋਂ ਅੱਜ ਇੱਕੀ ਹਜ਼ਾਰ ਰੁਪਏ ਤੁਹਾਨੂੰ ਮਾਇਆ ਭੇਜੀ ਹੈ, ਤਾਂ ਕਿਵੇਂ ਲੱਗਦਾ ਕਿ ਪਰਿਵਾਰ ਨੂੰ ਕਿੰਨੀ ਕੁ ਸਹਾਇਤਾ ਮਿਲੂਗੀ ਇਸ ਮਾਇਆ ਦੇ ਨਾਲ?
ਇਹ ਸਾਡਾ ਪੁੱਤੇ ਸਮਝ ਛਿੰਦੇ ਦੇ ਨਾਲ ਦਾ, ਜਿਹੋ ਜਿਹਾ ਛਿੰਦਾ ਤਾਂ ਉਹੋ ਜਿਹੀ ਇਹ ਸਾਨੂੰ। ਜੋ ਕੁਛ ਨੇ ਸਾਨੂੰ ਖੁਸ਼ੀ 'ਤੇ ਆਪਣਾ ਖਰਚੇ ਵਾਸਤੇ ਭੇਜਿਆ, ਉਹ ਠੀਕ ਹੈ, ਧੰਨਵਾਦ ਹੈ ਜੀ ਇਹਦਾ।
ਪੁੱਤ ਦੇ ਦੋਸਤ ਕਨੇਡਾ ਜਸਪ੍ਰੀਤ ਸਿੰਘ ਬੈਠਿਆ, ਤਾਂ ਉਹ ਕਹਿੰਦਾ ਕਿ ਇਹ ਨਾ ਸਮਝੇ ਪਰਿਵਾਰ ਕਿ ਇੱਕ ਪੁੱਤ ਚਲਾ ਗਿਆ ਕਿ ਮੇਰੇ ਕੋਲ ਬਚਿਆ ਕੁਛ ਨਹੀਂ, ਕਿ ਉਹਨਾਂ ਦਾ ਇੱਕ ਪੁੱਤ ਹੋਰ ਕਨੇਡਾ ਬੈਠਿਆ। ਇਸ ਤਰੀਕੇ ਦੀ ਤੁਹਾਨੂੰ ਦਿਲਾਸਾ ਦਿੱਤੀ ਹੈ ਉਹਨਾਂ ਨੇ।
ਹਾਂਜੀ, ਇਹ ਸਾਡਾ ਪੁੱਤੇ ਹੈ ਜੀ ਸਾਡਾ ਸਮਝ, ਜਿਹੋ ਜਿਹਾ ਸਾਡਾ ਛਿੰਦਾ ਤਾਂ ਉਹ ਜੀ ਉਹ ਛਿੰਦੇ ਦੇ ਹੀ ਵੀ ਸਾਡਾ ਪੁੱਤੇ ਹੈ।
ਬਿਲਕੁਲ, ਮਾਤਾ ਮਾਤਾ ਸਾਡੀ ਨਾਲ ਹੈ। ਮਾਤਾ ਜੀ, ਬੜਾ ਮੁਸ਼ਕਲ ਸਮਾਂ ਹੈ ਤੁਹਾਡੇ ਤੇ, ਪਰਿਵਾਰ ਦੇ ਉੱਤੇ, ਪਰ ਜਸਪ੍ਰੀਤ ਤੁਹਾਡੇ ਪਿੰਡ ਦੇ ਨੌਜਵਾਨ ਹੈ, ਪਿੰਡ ਦੁੱਲੂਆਂ ਦਾ, ਕਨੇਡਾ ਦੇ ਵਿੱਚ ਗਿਆ, ਤੁਹਾਡਾ ਮੇਰੇ ਖਿਆਲ ਨਾਲ ਦੀ ਘਰ ਦੇ ਨਾਲ ਹੀ ਰਹਿੰਦਾ, ਉਹਦੇ ਵੱਲੋਂ ਇੱਕੀ ਹਜ਼ਾਰ ਰੁਪਏ ਤੁਹਾਨੂੰ ਸੇਵਾ ਭੇਜੀ ਹੈ ਜੀ, ਕੀ ਕਹੋਗੇ ਇਸ ਬਾਰੇ?
ਉਹਦੇ ਬਾਅਦ ਤਾਂ ਪੁੱਤ ਬਹੁਤ ਧੰਨਵਾਦ ਹੈਗੇ, ਸਾਡੀ ਮਦਦ ਕਰੀ ਹੈ। ਅੱਗੇ ਵਾਸਤੇ ਵੀ ਸਾਨੂੰ ਹੋ ਗਿਆ ਵੀ ਉਹ ਸਾਡੇ ਗੈਲ ਹੈ, ਹੋਰ ਸਾਰਾ ਪਿੰਡ ਵੀ ਗੈਲ ਹੈਗਾ, ਬਹੁਤ ਮਦਦ ਕਰ ਰਹੇ ਹੈ, ਬਹੁਤ ਪੈਸਾ ਲੱਗ ਲਿਆ ਉੱਥੇ ਤੇ ਲਾਸ਼ ਲਿਆਉਣੇ। ਮੈਨੂੰ ਹੁਣ ਗਾਹਾਂ ਨੂੰ ਵੀ ਪਿੰਡ ਦਾ ਸਾਥ ਦਾ ਸਾਨੂੰ ਆਸ ਹੈ ਵੀ ਸਾਡੇ ਗੈਲ ਖੜੂੰਗੇ, ਵੀ ਇਹ ਵੀ ਵਿਚਾਰਾ ਜਿਹੜਾ ਕਨੇਡਾ ਵਿੱਚ ਬੈਠਿਆ, ਸਾਨੂੰ ਜਣੋ ਕਿਆ ਆਸ ਹੈਗੀ ਗਾਹਾਂ ਵਾਸਤੇ ਵੀ ਖੜੂੰਗਾ। ਇਹਦੀ ਧੰਨਵਾਦ ਹੈਗਾ ਵਿਚਾਰੇ ਨੇ ਜਿਹੜੇ ਦੁੱਖ ਦੀ ਘੜੀ ਦੇ ਵਿੱਚ ਇੰਨਾ ਉਹਨੇ ਸਾਨੂੰ, ਅਸੀਂ ਕਿਹੜਾ ਉਹਨੂੰ ਕਿਹਾ ਏ, ਫੇਰ ਵੀ ਉਹਨੇ ਵਿਚਾਰੇ ਨੇ ਸਾਨੂੰ ਸਾਥ ਦਿਆ ਏ। ਸਾਨੂੰ ਬਹੁਤ ਉਹਦਾ ਧੰਨਵਾਦ ਹੈਗਾ। ਸਾਨੂੰ ਇਹੀ ਹੈ ਵੀ ਇੱਕ ਇੱਕ ਪੁੱਤ ਚਲੇ ਗਿਆ ਜੇ ਤਾਂ ਇੱਕ ਸਾਡਾ ਬੈਠਿਆ ਏ, ਸਾਨੂੰ ਬਹੁਤ ਮਾਣ ਹੈਗਾ ਉਹਦੇ 'ਤੇ ਜਿਹੜੀ ਇੰਨੀ ਮਦਦ ਕਰੀ ਹੈ ਉਹਨੇ। ਗਾਹਾਂ ਵਾਸਤੇ ਵੀ ਕਹਿ ਰਿਹਾ, ਸਾਨੂੰ ਆਸ ਵੀ ਹੈਗੀ ਹੈ, ਦੋ ਬੇਟੀਆਂ ਏ, ਉਹਨਾਂ ਦਾ ਵੀ ਸਾਨੂੰ ਚਲੋ ਐਂ ਹੈ ਵੀ ਸਾਨੂੰ ਆਸ ਹੈ ਵੀ ਕਦੀ ਉਹ ਦੇਖੂਗਾ ਵਿਚਾਰਾ ਬੜਾ ਹੋਏ ਤੇ।
ਪੂਰਾ ਪਿੰਡ ਦਾ ਸਾਥ ਮਿਲ ਰਿਹਾ ਤੁਹਾਨੂੰ?
ਬਹੁਤ, ਦੋਏ ਪਿੰਡਾਂ ਦਾ ਸਾਥ ਹੈ, ਆਪਣੇ ਹਰੀਜਨਾਂ ਦਾ ਵੀ, ਬਾਕੀ ਹੋਰ ਵੀ ਜਾਤ ਗੁੱਜਰ, ਦੋ ਪਿੰਡ ਹੈ ਜੀ ਸਾਡੇ ਗੈਲ ਬਹੁਤ ਖੜ੍ਹੇ ਆ, ਸਾਨੂੰ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਔਰ ਮਾਣ ਵੀ ਹੈਗਾ ਏ ਵੀ ਸਾਡੇ ਗੈਲ ਗਾਹਾਂ ਵਾਸਤੇ ਵੀ ਉਹ ਵਿਚਾਰੇ ਹੋਰ ਵੀ ਬਹੁਤ ਲੰਬੀ ਸੋਚ ਸੋਚਦੇ ਹੈ, ਬੇਟੀਆਂ ਵਾਸਤੇ ਵੀ ਸੋਚ ਰਹੇ, ਸਾਡੀਆਂ ਬੇਟੀਆਂ ਵਾਸਤੇ ਵੀ, ਵੀ ਅਸੀਂ ਜਾਊਂਗੇ ਖੜੂੰਗੇ ਹਰੇਕ ਜਗ੍ਹਾ, ਦਵਾਈ ਬੂਟੀ ਨੂੰ ਵੀ ਸਾਰਾ ਜਣੋ ਕਿਹਾ ਵੀ ਮਤਲਬ ਉਹ ਕਹਿੰਦੇ ਹੈਗੇ ਵੀ ਐ ਨਾ ਚਲੇ ਸਾਡਾ ਪੁੱਤ ਚਲੇ ਗਿਆ ਵੀ ਅਸੀਂ ਤੁਹਾਡੇ ਗੈਲ ਹੈ, ਬਹੁਤ ਮਦਦ ਕਰ ਰਹੇ ਸਾਡੀ।
ਦੋਵੇਂ ਪਿੰਡਾਂ ਦਾ ਜੀ, ਜੱਟ ਆਪਣਾ ਸਾਰੇ ਜੀ।
ਲੱਗਦਾ ਕਿ ਤੁਹਾਡੇ ਛਿੰਦੇ ਪੁੱਤ ਦੀ ਕਮੀ ਕਿਤੇ ਨਾ ਜਸਪ੍ਰੀਤ ਪੂਰੀ ਕਰੇਗਾ, ਜਿਸ ਤਰੀਕੇ ਨਾਲ ਉਹਨੇ ਕਿਹਾ ਕਿ ਮੈਂ ਉਹਨਾਂ ਦਾ ਇੱਕ ਪੁੱਤ ਹੋਰ ਬੈਠਿਆ ਕਨੇਡਾ।
ਕਿਹਾ ਜੀ, ਕਿਹਾ ਪੁੱਤ, ਕਿਹਾ ਉਹਨਾਂ ਨੇ। ਫਿਰ ਸਾਨੂੰ
ਤੁਹਾਡੀ ਗੱਲ ਹੋਈ ਸੀ, ਤੁਹਾਡੀ ਗੱਲ ਹੋਈ ਸੀ ਹੁਣ?
ਹਾਂ ਹਾਂ ਗੱਲ ਹੋਈ ਹੈ, ਬਹੁਤ ਗੱਲ, ਬਹੁਤ ਚੰਗੀ ਗੱਲ ਕਰੀ ਹੈ ਉਹਨੇ, ਸਾਨੂੰ ਹੌਸਲਾ ਹੋ ਗਿਆ ਉਹਦਾ ਵੀ ਚਲੋ ਕਿ ਜਿਹੜਾ ਦੁਨੀਆ 'ਤੇ ਚਲੇ ਗਿਆ ਉਹਨੇ ਤਾਂ ਮੁੜ ਕੇ ਨਹੀਂ ਆਉਣਾ ਹੈਗਾ, ਵੀ ਸਾਨੂੰ ਉਹਦਾ ਇੰਨਾ ਹੌਸਲਾ ਹੋ ਗਿਆ ਗੱਲ ਕਰਕੇ ਵੀ ਹੈ ਵੀ ਉਹੋ ਜਿਹੀ ਤਾਂ ਉਹਦੇ ਵਰਗੀ ਉਹ ਸ਼ਕਲ ਤੀ।
ਹੂੰ।
ਹਾਂ, ਵੀ ਜਾਣੂ ਉਹਨੇ ਸਾਨੂੰ ਬਹੁਤ ਐਡੇ ਦੂਰ ਬੈਠਿਆਂ ਨੂੰ ਨਹੀਂ ਕਿਹੜਾ ਪੁੱਛਦਾ, ਅੱਜ ਕੱਲ੍ਹ ਪੈਸੇ ਵਾਲਾ ਤਾਂ ਕੋਈ ਕਿਸੇ ਨੂੰ ਸਿਆਣਦਾ ਨਹੀਂ ਹੈਗਾ।
ਹਾਂ ਹੂੰ ਬਿਲਕੁਲ।
ਹਾਂ, ਅਗਲਾ ਕਹਿੰਦਾ ਵੀ ਮੈਂ ਹੀ ਮੈਂ ਆ, ਕਿਹੜਾ ਗਰੀਬ ਕੋਈ ਮਦਦ ਕਰਦਾ, ਪਰ ਸਾਡੀ ਮਦਦ ਬਹੁਤ ਕਰ ਰਹੇ ਹੈ। ਹਾਂ।
ਪੈਸੇ ਪਹੁੰਚ ਗਏ ਤੁਹਾਡੇ ਕੋਲ ਇੱਕੀ ਹਜ਼ਾਰ ਰੁਪਏ?
ਹਾਂ, ਸਾਡੇ ਕੋਲ ਪੈਸੇ ਪਹੁੰਚ ਗਏ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਉਹ ਪਰਿਵਾਰ ਹੈ, ਦੁੱਖ ਦੀ ਘੜੀ ਦੇ ਵਿੱਚ ਇਹਨਾਂ ਦਾ ਅ, ਪੁੱਤ ਜਾਣ ਤੋਂ ਬਾਅਦ ਪੁੱਤ ਦੇ ਦੋਸਤ ਨੇ ਕਨੇਡਾ ਤੋਂ ਸੇਵਾ ਭੇਜੀ ਸੀ ਸਾਡੇ ਚੈਨਲ ਰਾਹੀਂ। ਕੱਲ੍ਹ ਗੱਲਬਾਤ ਹੋਈ ਸੀ, ਅੱਜ ਇਹਨਾਂ ਦੇ ਪਰਿਵਾਰ ਤੱਕ ਅਸੀਂ ਪਹੁੰਚਾਈ ਹੈ। ਤਾਂ ਇੱਦਾਂ ਦੀ ਯਾਰੀਆਂ ਹੋਣੀ ਚਾਹੀਦੀਆਂ ਨੇ, ਜਿਹੜਾ ਮੁਸ਼ਕਲ ਸਮੇਂ ਦੇ ਵਿੱਚ ਯਾਰੀ ਨਿਭਾਵੇ। ਜੀਂਦੇ ਜੀ ਤਾਂ ਹਰੇਕ ਬੰਦਾ ਬੜੀ ਬੜੀ ਗੱਲਾਂ ਕਰਦਾ ਹੈ ਕਿ ਮੇਰੇ ਇੰਨੇ ਯਾਰ ਨੇ, ਮੇਰੇ ਇੰਨੇ ਦੋਸਤ ਨੇ, ਪਰ ਜਦੋਂ ਸਮਾਂ ਪੈਂਦਾ ਹੈ, ਮੁਸ਼ਕਲ ਸਮਾਂ ਆਉਂਦਾ, ਕੌਣ ਕਿਸ ਦੇ ਨਾਲ ਖੜ੍ਹਦਾ ਹੈ, ਤਾਂ ਉਹ ਪਤਾ ਲੱਗਦਾ ਹੈ। ਪਰ ਜਿਸ ਤਰੀਕੇ ਨਾਲ ਜਸਪ੍ਰੀਤ ਸਿੰਘ ਕਨੇਡਾ, ਜਿਹੜੇ ਪਿੰਡ ਦੁੱਲੂਆਂ ਦੀ ਰਹਿਣ ਵਾਲਾ ਨੌਜਵਾਨ ਹੈ, ਉਸਨੇ ਆਪਣੇ ਕਿਰਤ ਕਮਾਈ ਦੇ ਵਿੱਚੋਂ ਆਪਣੇ ਦੋਸਤ ਦੇ ਪਰਿਵਾਰ ਲਈ ਮੁਸ਼ਕਲ ਘੜੀ ਦੇ ਵਿੱਚ ਇੱਕੀ ਹਜ਼ਾਰ ਰੁਪਏ ਭੇਜਿਆ ਹੈ। ਵੱਧ ਤੋਂ ਵੱਧ ਤੁਸੀਂ ਵੀਡੀਓ ਸ਼ੇਅਰ ਕਰਿਓ ਤੇ ਹੋਰ ਦੋਸਤ ਮਿੱਤਰਾਂ ਤੱਕ ਵੀ ਇਹ ਮਿਸਾਲ ਪੈਦਾ ਹੋ ਸਕੇ ਕਿ ਜਦੋਂ ਵੀ ਕਿਤੇ ਆਪਣੇ ਗੂੜ੍ਹੇ ਦੋਸਤ ਦੀ ਅ, ਮਦਦ ਕਰਨੀ ਹੋਵੇ ਤਾਂ ਭਾਵੇਂ ਜਿੰਦੇ ਜੀ ਜਾਂ ਫਿਰ ਉਸਦੇ ਜਾਣ ਤੋਂ ਬਾਅਦ ਜ਼ਰੂਰ ਉਹਦੀ ਯਾਰੀ ਨਿਭਾਇਆ ਕਰੋ। ਤੇ ਇਸ ਤਰੀਕੇ ਦੀ ਮਿਸਾਲ ਇਹ ਪੈਦਾ ਹੋਈ ਹੈ। ਤਾਂ ਉਮੀਦ ਕਰਦੇ ਹਾਂ ਇਹ ਖਬਰ ਵਧੀਆ ਲੱਗੀ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਖਬਰ ਪਹੁੰਚ ਸਕੇ। ਧੰਨਵਾਦ।